Hi friends, how you doing? My name is Varinder from U S A India Today newspaper and Sargam T V U S A, and I'm also doing marriage lagan dot com. We will find girls and girls for you to marry, and uh, you can call me anytime five one zero, nine four three, eight zero three seven, or you can email me sargam t v at gmail dot com, or you can fill up your biodata on marriage lagan dot com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at marriage lagan dot com. We cater for U S A, Canada, U K, Australia, India, Fiji and Europe. For more information, call five one zero, nine four three, eight zero three seven.
ਡੋਨਾਲਡ ਟਰੰਪ ਗੁੱਸੇ ਦੇ ਵਿੱਚ ਆ ਗਏ ਨੇ, ਵਗਾਹ ਕੇ ਮਾਰੇ ਕਾਗਜ਼। ਜੀ ਹਾਂ, ਅਮਰੀਕੀ ਰਾਸ਼ਟਰਪਤੀ ਜ਼ੈਲੈਂਸਕੀ ਤੇ ਭੜਕੇ ਹਨ। ਤੁਹਾਨੂੰ ਦੱਸਦੇ ਹਾਂ ਕਿ ਇਹ ਪੂਰਾ ਮਸਲਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਇੱਕ ਵਾਰ ਫਿਰ ਵਾਈਟ ਹਾਊਸ ਵਿੱਚ ਆਪਣੀ ਮੁਲਾਕਾਤ ਦੌਰਾਨ ਇੱਕ ਗਰਮਾ-ਗਰਮ ਬਹਿਸ ਵਿੱਚ ਉਲਝ ਗਏ ਹਨ। ਵਿਵਾਦ ਦੇ ਮੁੱਦੇ ਦੀ ਗੱਲ ਕਰੀਏ ਕਿ ਰੂਸ ਦੀਆਂ ਸ਼ਰਤਾਂ ਨੂੰ ਮੰਨਣ ਲਈ ਟਰੰਪ ਦਾ ਜ਼ੈਲੈਂਸਕੀ ਤੇ ਦਬਾਅ ਪਾਉਣਾ ਸੀ। ਰਿਪੋਰਟਾਂ ਅਨੁਸਾਰ ਜ਼ੈਲੈਂਸਕੀ ਟਰੰਪ ਦੇ ਜ਼ੈਲੈਂਸਕੀ ਨੂੰ ਰੂਸ ਦੀਆਂ ਸ਼ਰਤਾਂ ਸਵੀਕਾਰ ਕਰਨ ਲਈ ਕਿਹਾ ਅਤੇ ਚੇਤਾਵਨੀ ਦਿੱਤੀ ਕਿ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਯੂਕਰੇਨ ਨੂੰ ਤਬਾਹ ਕਰ ਦੇਣਗੇ। ਟਰੰਪ ਨੇ ਜ਼ੈਲੈਂਸਕੀ ਨੂੰ ਡੋਨ ਡੋਨਬਾਸ ਖੇਤਰ ਰੂਸ ਨੂੰ ਸੌਂਪਣ ਦੀ ਅਪੀਲ ਕੀਤੀ ਸੀ ਅਤੇ ਗੱਲਬਾਤ ਉਦੋਂ ਹੋਰ ਗਰਮਾ ਗਈ ਜਦੋਂ ਜ਼ੈਲੈਂਸਕੀ ਨੇ ਰੂਸ ਦੀਆਂ ਸ਼ਰਤਾਂ ਅਨੁਸਾਰ ਬਣਾਏ ਗਏ ਯੂਕਰੇਨ ਦੇ ਨਕਸ਼ੇ ਵਾਲੇ ਦਸਤਾਵੇਜ਼ ਨੂੰ ਰੱਦ ਕਰ ਦਿੱਤਾ। ਇਸ ਤੇ ਟਰੰਪ ਗੁੱਸੇ ਵਿੱਚ ਆ ਗਏ ਅਤੇ ਗੁੱਸੇ ਵਿੱਚ ਕਾਗਜ਼ ਜ਼ਮੀਨ ਤੇ ਸੁੱਟ ਦਿੱਤੇ ਤੇ ਉਹਨਾਂ ਨੇ ਜ਼ੈਲੈਂਸਕੀ ਨੂੰ ਚੇਤਾਵਨੀ ਦਿੱਤੀ ਕਿ ਯੂਕਰੇਨ ਜੰਗ ਹਾਰ ਰਿਹਾ ਹੈ, ਜੇਕਰ ਸ਼ਰਤਾਂ ਨਾ ਮੰਨੀਆਂ ਗਈਆਂ ਤਾਂ ਬਾਕੀ ਬਚਿਆ ਯੂਕਰੇਨ ਵੀ ਤਬਾਹ ਹੋ ਜਾਵੇਗਾ। ਜ਼ੈਲੈਂਸਕੀ ਦੀ ਉਮੀਦ ਅਤੇ ਰੂਸ ਦੀ ਮੰਗ ਦੀ ਗੱਲ ਕਰੀਏ ਤਾਂ ਜ਼ੈਲੈਂਸਕੀ ਨੇ ਦੱਸਿਆ ਕਿ ਉਸ ਨੂੰ ਉਮੀਦ ਸੀ ਕਿ ਟਰੰਪ ਰੂਸ ਵਿਰੁੱਧ ਲੜਨ ਲਈ ਹਥਿਆਰ ਮੁਹੱਈਆ ਕਰਵਾਉਣਗੇ, ਪਰ ਇਸ ਦੀ ਬਜਾਏ ਟਰੰਪ ਨੇ ਰੂਸ ਯੁੱਧ ਨੂੰ ਰੋਕਣ ਦੀਆਂ ਸ਼ਰਤਾਂ ਮੰਨਣ ਤੇ ਜ਼ੋਰ ਦਿੱਤਾ।
ਰੂਸ ਇਸ ਸਮੇਂ ਯੂਕਰੇਨ ਨਾਲ ਜੰਗ ਖਤਮ ਕਰਨ ਦੇ ਬਦਲੇ ਸਿਰਫ ਡੋਨਬਾਸ ਦੀ ਮੰਗ ਕਰ ਰਿਹਾ ਹੈ ਅਤੇ ਬਦਲੇ ਵਿੱਚ ਦੱਖਣੀ ਖੇਰਸਨ ਅਤੇ ਜ਼ਪੋਰੀਝੀਆ ਦੇ ਕੁਝ ਹਿੱਸੇ ਯੂਕਰੇਨ ਨੂੰ ਦੇਣ ਲਈ ਤਿਆਰ ਹੈ, ਜਦੋਂ ਕਿ ਪਹਿਲਾਂ ਪੂਰੇ ਖੇਰਸਨ ਅਤੇ ਜ਼ਪੋਰੀਝੀਆ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਜ਼ੇਲੈਂਸਕੀ ਆਪਣੀ ਮੰਗ ਤੇ ਅੜੇ ਹੋਏ ਹਨ। ਮੁਲਾਕਾਤ ਤੋਂ ਬਾਅਦ ਜ਼ੇਲੈਂਸਕੀ ਨੇ ਅਮਰੀਕਾ, ਯੂਰਪ ਅਤੇ ਜੀ ਸੱਤ ਦੇਸ਼ਾਂ ਨੂੰ ਰੂਸ ਨਾਲ ਜੰਗ ਕਰਨ ਲਈ ਫੈਸਲਾਕੁਨ ਕਦਮ ਚੁੱਕਣ ਦਾ ਸੱਦਾ ਦਿੱਤਾ ਸੀ। ਇਹ ਇਹਨਾਂ ਇਹ ਗਰਮਾ ਗਰਮ ਬਹਿਸ ਪਹਿਲਾਂ ਹੋਈ ਉਸ ਮੁਲਾਕਾਤ ਦੀ ਯਾਦ ਦਿਵਾਉਂਦੀ ਹੈ, ਜਦੋਂ ਟਰੰਪ ਅਤੇ ਜੇ ਡੀ ਵੈਂਸ ਨੇ ਜ਼ੇਲੈਂਸਕੀ ਤੇ ਅਮਰੀਕੀ ਸਮਰਥਨ ਲਈ ਧੰਨਵਾਦ ਨਾ ਕਰਨ ਦਾ ਦੋਸ਼ ਲਾਇਆ ਸੀ। ਹੁਣ ਦੇਖਣਾ ਇਹ ਹੋਵੇਗਾ ਤੇ ਇਹ ਜਿਹੜੀ ਬਹਿਸ ਹੋਈ ਆ, ਇਸ ਦਾ ਨਤੀਜਾ ਆਉਣ ਵਾਲੇ ਦਿਨਾਂ 'ਚ ਕੀ ਨਿਕਲਦਾ ਹੈ।
हैं, लेकिन धरती पर हम उन्हें मिलाते हैं। मैरिज लगन डॉट कॉम, सपने देखें, विश्वास करें, इसे पूरा करें। मैरिज लगन डॉट कॉम दो दिलों को मिलाने वाली सेवा प्रदान करता है। हम उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं। तो जल्दी से info at the rate marriage Lagan dot com पर रजिस्ट्रेशन करें। हम लोग U S A, Canada, U K, Australia, Bharat, Fiji और यूरोप के लिए सेवाएं प्रदान करते हैं। अधिक जानकारी के लिए पाँच एक शून्य नौ चार तीन आठ शून्य तीन सात पर कॉल करें। वारिंदर उभी।
Tune into marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.